ਇਹਨੇ ਦੇਖਿਆ ਨਿੱਕੂ ਨੇ
ਸਾਡੇ ਚੈਨਲ ਤੇ ਕਿਸੇ ਹੋਰ ਨੇ ਦੇਖਿਆ?
ਇਸ ਨੇ ਦੇਖਿਆ।
ਕਿੱਥੇ ਦੇਖਿਆ ਸੀ?
ਉਹ ਸਾਡੀ ਮੱਕੀ ਕੋਲ ਉੱਥੇ। ਇਹ ਭੱਜ ਲੈ ਡਰਦੇ।
ਟਰੈਕਟਰ ਛੱਡ ਕੇ ਵੀ ਰੱਬ ਜਾਣੇ ਪਤਾ ਹੋਈ ਦੇਖਿਆ।
ਸਾਲਾ ਆਵੇ ਤਾਂ ਸਹੀ, ਗੋਲੀਆਂ ਉਹਦੀ ਮਾਰਾਂਗੇ ਗੱਲ ਗੱਲ ਹੋਰ ਹੁਣ।
ਇਹ ਗੱਲ ਦਾ ਵੀ ਬੜਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ Fatehgarh chhana. ਦੋ- ਦੋਸਤੋ, ਅਸੀਂ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੇ ਹਾਂ ਪਿੰਡ ਭੱਠਲਾਂ ਦੀ ਤੇ ਤੇ ਅੱਜ ਆਪਾਂ ਪਹੁੰਚੇ ਹਾਂ Fatehgarh chhana. ਦੋਸਤੋ, Fatehgarh chhana ਦੇ ਵਿੱਚ ਤੇਂਦੂਆ ਦੇਖਿਆ ਗਿਆ ਗਾ ਤੇ ਆਓ ਆਪਾਂ ਉਹਨਾਂ ਲੋਕਾਂ ਨਾਲ ਗੱਲਾਂ ਕਰਦੇ ਹਾਂ ਤੇ ਪਿੰਡ ਦੇ ਲੋਕਾਂ ਤੋਂ ਪੁੱਛਦੇ ਹਾਂ ਵੀ ਤੁਸੀਂ ਕਿੱਥੇ ਦੇਖਿਆ ਤੇ ਕਿਹਨੇ ਦੇਖਿਆ।
ਮੱਕੀ ਆ ਉਹ।
ਨਹੀਂ ਨਹੀਂ, ਤੁਹਾਡੇ ਪਿੰਡ ਤਾਂ ਅਸੀਂ ਨਾ ਜੀ ਪਿੰਡ ਗਏ ਸੀਗੇ ਭੱਠਲਾਂ।
ਸਾਡੀ ਮੱਕੀ ਆ ਉਹ।
ਪੱਠਣੀ ਹੋਊ ਬੇਸ਼ੱਕ।
ਭੱਠਲਾਂ ਤੋਂ ਇੱਧਰ ਆ ਗਿਆ ਉਹ।
ਇਹਨੇ ਦੇਖਿਆ।
ਪਤਾ ਕਿੰਨੇ ਦੀ ਗੱਲ ਆ?
ਪਰਸੋਂ ਦੀ ਗੱਲ ਹੈ।
ਆ ਨਿੱਕ ਇਹਨੇ ਦੇਖਿਆ ਨਿੱਕੂ ਨੇ।
ਸਾਡੇ ਚੈਨਲ ਤੇ ਵੀਡੀਓ ਪਾਈ ਹੋਈ ਹੈ ਭੱਠਲਾਂ ਦੀ, ਪੰਦਰਾਂ ਦਿਨ ਭਾਜੜ ਪਾਈ ਰੱਖੀ ਆ ਉੱਤੇ ਪੂਰੀ।
ਅਰੇ ਇਹਨੇ ਦੇਖਿਆ ਜਰਾ।
ਇਹ ਬੰਦੇ ਨੇ ਦੇਖਿਆ ਹੈਗਾ ਸੀ ਕੋਈ?
ਅੱਛਾ, ਇਹਨੇ ਦੇਖਿਆ ਕਿ ਕਿਸੇ ਹੋਰ ਨੇ ਦੇਖਿਆ?
ਇਹ ਕਹਿੰਦਾ ਤੂੰ ਮੱਕੀ। ਇਸ ਨੇ ਦੇਖਿਆ।
ਕਿੱਥੇ ਦੇਖਿਆ ਸੀ?
ਉਹ ਸਾਡੀ ਮੱਕੀ ਕੋਲ ਉੱਥੇ।
ਇਹ ਮੱਕੀ ਵਾਲਿਆਂ ਨੇ ਦੇਖਿਆ ਨਹੀਂ, ਕਿਹੜੇ ਦੇਈ ਗਏ ਨੇ।
ਅਸੀਂ ਕੱਲ ਭਾਲ ਕੇ ਸਾਰੀ ਚ।
ਲੈ।
ਨਹੀਂ ਨਹੀਂ, ਦੇਖੋ ਜਾਨਵਰ ਤਾਂ ਹੈਗਾ ਗਾ, ਕਿਉਂਕਿ
ਇਹ ਯਾਰ ਕਿੱਦੇ ਪਰਸੋਂ
ਜਾਨਵਰ ਤਾਂ ਹੈਗਾ।
ਉਹਦੀ ਵੀਡੀਓ ਵੀ ਆਈ ਬਾਪੂ।
ਨਹੀਂ ਉੱਥੇ ਕਿਤੇ ਦੇਖਿਆ ਸੀ ਓਏ? ਕਿਤੇ ਦੇਖਿਆ ਸੀ ਪਰਸੋਂ ਵੀ ਤਾਂ ਉੱਥੇ।
ਪਰਸੋਂ ਪਰਸੋਂ ਇਹਨੂੰ
ਇਹ ਯਾਰ ਪਰਸੋਂ ਮੱਕੀ ਵੱਢਣ ਸੀ ਤੜਕੇ, ਇਹ ਕਿਹੜਾ ਬੰਦਾ ਹੋਰ ਸੀ।
ਅੱਛਾ
ਆ ਇਹ ਫੋਟੋ ਖਿੱਚੀ ਹੋਈ ਆ ਉਹ।
ਇਹ ਮੱਕੀ ਵੱਢਦੇ ਵੱਢਦੇ ਯਾਰ
ਅੱਛਾ
ਇਹਨੂੰ ਜਿਵੇਂ ਇੱਥੋਂ ਦੀ ਕੇ ਬਾਰਡਰ ਦੇਖ ਗਿਆ। ਹਾਂ ਹਾਂ ਵੀ
ਅੱਛਾ ਜੀ।
ਇਹਨੇ ਆ ਨਵੀਂ ਦੇਖਿਆ।
ਸ਼ੇਰ ਆਇਆ ਦੇਖ ਕੇ ਇਹ ਪਾਣੇ ਭੱਜ ਲਿਓ ਡਰਦੇ ਟਰੈਕਟਰ ਟਰੂਟ ਛੱਡ ਕੇ ਵੀ ਰੱਬ ਜਾਣੇ ਪਤਾ ਹੋਈ ਦੇਖਿਆ ਹੈਗਾ ਜਾਂ ਨਾ ਹੈਗਾ, ਇਹਨਾਂ ਨੂੰ ਪਤਾ ਜਾਂਦਾ।
ਇਹ ਭੱਜ ਲੈ ਡਰ ਕੇ। ਇਹ ਨਾਲ ਬਚਾ ਵੀ ਆਦੇ
ਨਹੀਂ ਦੇਖੋ, ਇੱਕ ਥਾਂ ਤੇ ਤਾਂ ਬਈ ਝੂਠ ਮਾਰ ਸਕਦਾ ਕੋਈ।
ਫਿਰ
ਅਸੀਂ ਨਾ ਚਾਰ ਪੰਜ ਪਿੰਡਾਂ 'ਚ ਗਏ ਹਾਂ।
ਅੱਛਾ।
ਚਲੋ ਆਪਾਂ ਮੰਨਦੇ ਆ ਵੀ ਇੱਥੇ ਬੰਦੇ ਨੇ ਝੂਠ ਮਾਰਤਾ ਹਨਾ ਇੱਕ ਨੇ, ਪਰ ਸਾਰੇ ਤਾਂ ਨਹੀਂ ਮਾਰ ਸਕਦੇ।
ਨਾ ਹੈਗਾ। ਇਸ ਨੇ ਦੇਖਿਆ।
ਹੁਣ ਉੱਥੇ ਉੱਥੇ ਬਾਪੂ ਜੀ ਮੇਰੀ ਗੱਲ ਸੁਣੋ,
ਮੇਰੇ ਸਹੁਰੇ ਦਾ ਫਿਰ ਉਹਦੇ ਦਾ ਹੋਰ ਤਾਂ ਦੀ ਜਾਂਦਾ ਕਿਸੇ ਨੂੰ ਇਹ ਤੋਂ ਬਿਨਾਂ।
ਇਹ ਕਹਿੰਦਾ
ਉੱਥੇ ਤੁਹਾਡੇ ਵਰਗੇ ਉੱਥੇ ਚਾਰ ਪੰਜ ਡਾਂਗਾ ਲੈ ਕੇ ਉਹਨਾਂ ਨੇ ਖੇਤਾਂ 'ਚ ਬਹਾ ਰੱਖਿਆ।
ਅੱਛਾ,
ਇਹ ਕਹਿੰਦਾ
ਸਪੈਸ਼ਲ ਮੁਲਾਜ਼ਮ ਵੀ ਬੈਠੇ ਆ। ਭੱਠਲਾਂ ਦੀ ਵੀਡੀਓ ਸਾਡੇ ਚੈਨਲ ਦੇ ਉੱਤੇ ਪਾਈ ਹੋਈ ਹੈ।
ਇਹ ਕਹਿੰਦਾ ਨਾਲ ਬਚਾ ਵੀ ਉਹਦੇ ਇੱਕ।
ਕਿਹੜਾ ਚੈਨਲ ਆ ਤੁਹਾਡਾ?
ਸਾਡਾ GUNN PUNJAB DE channel ਹੈ ਜੀ।
ਗੁਣ।
ਹਾਂਜੀ, GUNN PUNJAB DE। ਅਸੀਂ ਉਹਦੇ ਤੇ ਦੋ ਤਿੰਨ ਵੀਡੀਓ ਪਾ ਚੁੱਕੇ ਆ। ਕਾਰਨ ਕੀ ਆ ਮਤਲਬ ਇਹਦਾ, ਅਸੀਂ ਤਾਂ ਵੀਡੀਓ ਤਾਂ ਪਾ ਰਹੇ ਹਾਂ, ਦੇਖੋ ਸਾਨੂੰ ਕੋਈ ਨਹੀਂ ਹੈਗਾ ਕੋਈ ਬਾਹਲਾ ਇਹਦੇ 'ਚ ਕੋਈ ਸਾਨੂੰ ਲਾਲਚ ਹੈ।
ਹਾਂ,
ਕਾਰਨ ਇਹ ਹੈ ਵੀ ਇਹਦੇ 'ਚ ਅਵੇਅਰਨੈਸ ਹੈ ਵੀ ਜੇ ਕਿਸੇ ਦਾ ਜਵਾਕ ਜਾਂ ਕਿਸੇ ਦਾ ਡੰਗਰ ਪਸ਼ੂ ਨੂੰ ਉਹ ਪੈ ਗਿਆ, ਉਹ ਤਾਂ ਹੁਣ
ਹਾਂ,
ਉਹ ਛੱਡਦਾ ਨਹੀਂ।
ਜੰਗਲ 'ਚੋਂ ਆਇਆ ਭੁੱਖਾ ਹੈਗਾ, ਠੀਕ ਹੈ ਨਾ?
ਉਹਦਾ ਚੱਕ।
ਮੇਰਾ ਸਾਲਾ ਆਵੇ ਤਾਂ ਸਹੀ, ਗੋਲੀਆਂ ਉਹਦੀ ਮਾਰਾਂਗੇ ਗੱਲ ਗੱਲ ਹੋਰ ਹੁਣ।
ਇਹ ਗੱਲ ਦਾ ਵੀ ਬੜਾ ਗੰਦ ਦਿਖਾਈ ਦੇ ਦਿਓ ਸਾਨੂੰ।
ਦਿਖਾਈ ਤਾਂ ਦੇਵੇ, ਮੈਂ ਤਾਂ ਜਾ ਕੇ ਆਇਆ, ਮੇਰੇ ਸਾਲੇ ਦਾ ਦਿਖੀ ਨਹੀਂ।
ਸਹੀ ਗੱਲ ਹੈ। ਅੱਛਾ, ਤੁਸੀਂ ਕਿਹੜੇ ਖੇਤ 'ਚ ਗਏ ਸੀ?
ਆ ਇਧਰੀ ਕਿੱਥੇ ਮੱਕੀ ਹੈ?
ਇਹ ਇੱਥੇ ਜਿੱਥੇ ਦੱਸਿਆ ਸੀ
ਅੱਛਾ, ਇੱਧਰ ਮੱਕੀ 'ਚ ਦੱਸਿਆ ਹੈਗਾ।
ਆ ਮੱਕੀ ਇਹ ਆਪਣੇ ਕ- ਕ- ਇਹਨਾਂ ਦੇ ਕ- ਛੱਗ- ਆਪਣੀ ਹੈ, ਸਮਝ ਲੈ।
ਅੱਛਾ ਜੀ।
ਮੱਕੀ ਗੇੜੇ ਦੇ ਕੇ ਸੀ ਤੇਰੀ।
ਨਹੀਂ ਦੇਖਿਆ ਕਿਹੜੇ ਨੇ? ਆਹ ਬਈਆਂ ਨੇ ਦੇਖਿਆ ਸੀ ਕਿ ਕਿਸੇ ਹੋਰ ਨੇ?
ਇਹਨੇ
ਆ ਕੱਲੇ ਨੇ।
ਤਾਂ ਦੇਖਿਆ ਵੀ
ਇਹ ਕਹਿੰਦਾ ਬਚਾ ਨਾਲ, ਕਹਿੰਦਾ ਇੱਕ ਨਿੱਕਾ ਜਿਹਾ
ਕੋਲੇ ਹੋ ਕੇ ਦੱਸ ਇਹਨਾਂ ਨੂੰ।
ਬੱਚਾ ਤਾਂ ਨਹੀਂ ਹੋਣਾ ਯਾਰ, ਕੱਲਾ ਤਾਂ ਹੈਗਾ।
ਹੈ।
ਕੱਲ ਕੱਲੇ ਦਾ ਤਾਂ ਵੀਡੀਓ ਦੇਖੋ ਆਈ ਹੋਈ ਹੈ।
ਬਚਾ ਬਚਾ ਹੀ ਤਾਂ ਕਹਿੰਦਾ, ਬਚਾ ਕਿੱਥੇ ਆ ਉਹਦੇ ਕੋਲੇ?
ਇਹਨਾਂ ਨੂੰ ਨਹੀਂ ਪਤਾ, ਇੱਕ ਬਾਈ ਹੋਰ ਆ ਵੀਡੀਓ ਦੇ ਵਿੱਚ, ਉਹਨੂੰ ਪਤਾ ਹੈਗਾ।
ਕੱਲਾ ਹੀ ਆ।
ਵੀਡੀਓ ਤੁਸੀਂ ਦੇਖ ਲਈ ਨਾ ਲਈ, ਉਹਦੇ ਵਾਲੀ ਦੇਖ ਲਈ ਆਪਣੇ
ਹਾਂ, ਇਹਨਾਂ ਨੇ ਦੇਖੀ ਪੱਠਾ ਆਪਣੇ ਹਰੀਗੜ੍ਹ ਵਾਲੇ ਨੇ।
ਹਰੀਗੜ੍ਹ ਵਾਲੀ। ਹਾਂ,
ਹਾਂ ਹਾਂ,
ਉਹ ਤੜਕੇ ਇੱਥੇ ਆਇਆ ਸੀਗਾ।
ਤੜਕੀ ਬਣਾ ਕੇ ਗਏ ਨੇ ਉਹ ਇਹ ਤੜਕੀ ਗੱਡੀ ਤੇ।
ਹਾਂ, ਕਿਉਂਕਿ ਅਸੀਂ ਪਹਿਲਾਂ ਭੱਠਲਾ ਸੀਗੇ ਗਏ ਹੋਏ।
ਇਹ ਮੁੰਡਾ ਹੀ ਬੋਲਦਾ ਵਿੱਚ, ਉਹ ਚ ਇੱਕ ਭਈਆ ਹੋਰ ਵੀ ਇਹਨਾਂ ਰੱਖਿਆ ਹੁੰਦਾ, ਉਹ ਵੀ ਬੋਲਦਾ।
ਅੱਛਾ,
ਦੋ ਇਹ ਦੋਨੇ ਗਏ ਸੀ।
ਉਹ ਘਰੇ ਇਹਨਾਂ ਦੇ ਆਹ ਟਰੈਕਟਰ
ਠੀਕ ਹੈ, ਉਹ ਘਰ ਹੈ। ਹਾਂ, ਉਹ ਬਾਈ ਕੀ ਨਾਮ, ਭੋਲਾ,
ਪਰਲਾ ਟਰੈਕਟਰ ਵਾਲਾ ਘਰ ਭੋਲਾ।
ਭੋਲਾ ਭੋਲਾ।
ਭੋਲਾ ਵੀ ਬੋਲਦਾ ਸੀਗਾ ਵਿੱਚ ਸਵੇਰੇ।
ਹਾਂ, ਇਹ ਇਹਨਾਂ ਇਹਨਾਂ ਨੂੰ ਪਤਾ ਹਾਲ ਦੋਨਾਂ ਨੂੰ ਯਾਰ।
ਹਾਂ ਭਾਈ ਨਾ ਜੀਤਾ ਕੱਲ ਉਹਨੂੰ ਪਾਣੀ ਹੈ, ਕਹਿੰਦਾ ਮੇਰੇ ਸਾਲੇ ਦਾ ਚਾਰ ਪਾਵਾਂਗੇ।
ਕੱਲ ਅਸੀਂ ਗੇੜੇ ਦਿੱਤੇ ਨੇ
ਚਲੋ ਬਾਕੀ ਅਸੀਂ ਉਹ ਦੇਖ ਆਉਣਾ ਖੇਤ ਉਹ ਸਾਹਮਣੇ ਹੀ ਆ।
ਸ਼ੇਰ ਦਾ ਕਹਿੰਦਾ ਚਾਰ ਨਹੀਂ ਖਾਧਾ ਕਿਤੇ।
ਮੱਕੀ ਇਹ ਨਹੀਂ ਹੈਗੀ
ਐ ਨੂੰ ਮੁੜ ਕੇ
ਹਾਂਜੀ।
ਕਿ ਪਰਲੀ ਸੜਕ ਆ ਗਈ, ਉਹ ਸਿੱਧੀ ਸੜਕ ਨਹੀਂ ਲੰਘ ਗਈ ਚੌਂਕ ਤੋਂ ਚਰਸਤੇ ਤੋਂ,
ਜਮਾ ਸੜਕ ਆਊਗੀ, ਸੜਕ ਦੇ ਉੱਤੇ ਹੀ ਹੈ।
ਅੱਛਾ,
ਉਹ ਸੜਕ ਤੇ ਜਾ ਕੇ
ਇੱਥੋਂ ਕਿੰਨੇ ਕਿਲੋਮੀਟਰ ਹੈ?
ਮੱਕੀ ਆਹ ਸੀ ਸਾਹਮਣੇ ਹੀ ਬਸ
ਸੜਕ ਕਿਲੋਮੀਟਰ ਹੈ ਪਤਾ ਨਹੀਂ
ਅੱਛਾ, ਕਿਲੋਮੀਟਰ ਦੀ ਸੜਕ ਹੈ। ਉੱਥੇ ਕੋਈ ਹੈਗਾ ਤੁਹਾਡੇ ਮੁਲਾਜ਼ਮ ਰੱਖੇ ਹੋਣਗੇ?
ਨਾ, ਉੱਥੇ ਕੋਈ ਨਹੀਂ ਸਾਡਾ।
ਕੋਈ ਕੁਝ ਨਹੀਂ ਹੈਗਾ ਉੱਥੇ ਯਾਰ।
ਅੱਛਾ ਅੱਛਾ, ਵੈਸੇ ਵੈਸੇ ਹੀ ਆ।
ਅਸੀਂ ਤੜਕੇ ਤੜਕੇ ਤੋਂ ਵੱਢ ਕੇ ਲਿਆਏ ਮੱਕੀ,
ਤੜਕੇ ਕੱਖ ਵੱਢਣ ਗਏ ਨੇ ਯਾਰ, ਇਹਨਾਂ ਕੋਲ ਦਿਖਾਈ ਦਿੱਤੀ ਆ, ਪਰਸੋਂ ਦੀ ਗੱਲ ਆ।
ਤੜ ਤੜਕੇ ਅਸੀਂ ਵੀ
ਨਹੀਂ ਹੈਗਾ, ਦੇਖੋ ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ, ਅਵੇਅਰ ਰਹੋ, ਕਿਤੇ ਕਈ ਵਾਰ ਕੋਈ ਨੁਕਸਾਨ ਕਰ ਜਾਂਦਾ ਹਨਾ।
ਉਹ ਸਾਡੀ ਮੱਕੀ ਹੈ, ਤੜਕੇ ਚਾਰ ਲੈ ਤੋਂ ਪੱਟ ਕੇ।
ਠੀਕ ਹੈ ਜੀ। ਉੱਥੇ ਤਾਂ ਜੀ ਮੁੰਡਾ ਆਪਣੇ ਪਿੰਡ ਭੱਠਲਾਂ ਦਾ ਜ਼ਿਮੀਂਦਾਰਾਂ ਦਾ ਮੁੰਡਾ ਸੀ, ਉਹ ਖੇਤ ਦੇ ਵਿੱਚ ਕਿਤੇ ਆਪਦੇ ਕੱਖ ਵੱਢਦਾ ਵੱਢਦਾ ਜਾਮਣਾ ਤੋੜਨ ਲੱਗ ਗਿਆ, ਜਾਮਣਾ ਤੋੜਨ ਲੱਗ ਗਿਆ ਤੇ ਉਹਦੇ ਉਹ ਪਿੱਛੇ ਪੈ ਗਿਆ ਤੇ ਫਿਰ ਉਹ ਡਰ ਗਿਆ।
ਹਾਂ, ਆਹ ਦੱਸ ਦੇ
ਉਹ ਕਹਿੰਦਾ ਫਿਰ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਤਾਂ ਫਿਰ ਘਰੇ ਜਾ ਕੇ ਰੁਕਿਆ।
ਇਹ ਵੀ ਹੁਣ ਕਹਿੰਦੇ ਆ, ਕਹਿੰਦੇ ਹੈਗਾ ਜੀ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਹਾਲ ਤਾਂ ਇਹਨਾਂ ਨੂੰ ਪਤਾ ਵੀ ਹੈਗਾ, ਦੇਖਿਆ ਜਾਂ ਨਾ ਦੇਖਿਆ, ਨਹੀਂ ਗੱਲ ਤਾਂ ਵੀ
ਠੀਕ ਹੈ।
ਹੋਰ ਨਹੀਂ ਕਿਸੇ ਨੇ ਦੇਖਿਆ ਸਾਡੇ ਪਿੰਡ ਚੋਂ, ਆਹ ਇਕੱਲੇ ਨੇ ਦੇਖਿਆ ਯਾਰ।
ਇਹ ਜਵਾਕਾਂ ਨੇ ਇੱਕ ਦੀ ਇਹ ਜੀ, ਇੱਕ ਇਹਦੇ ਨਾਲੋਂ ਵੱਡਾ ਥੋੜਾ ਜਿਹੜਾ ਵੀਗਾ ਇਹਨਾਂ ਰੱਖਿਆ ਮੁੰਡਾ,
ਹਾਂ,
ਇਹਨਾਂ ਦੇ ਘਰੇ ਨੇ ਭੋਲੇ ਕੇ ਬਣਾ ਜਾ,
ਇਹਨਾਂ ਦੋਨਾਂ ਨੇ ਦੇਖਿਆ।
ਠੀਕ ਹੈ, ਠੀਕ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਦੇਖ ਲੈਂਦੇ
ਭੋਲਾ ਘਰੇ ਹੈ।
ਕਰੀਏ ਬੋਲਾ
ਹਾਂ, ਪੁੱਛ ਲੈਂਦੇ ਹਾਂ।
ਆਹ ਖੋਲੀ ਬਣਾਈ ਜਾਂਦੇ ਨੇ,
ਚਲੋ ਕੋਈ ਗੱਲ ਨਹੀਂ, ਅਸੀਂ ਗਾਹਾਂ ਵੀ ਦੇਖ ਆਉਣੇ ਜੀ, ਕੋਈ ਗੱਲ।
ਮੂਹਰੇ ਸੜਕ ਆਊਗੀ, ਐ ਨੂੰ ਮੁੜ ਕੇ ਨਾ
ਹਾਂਜੀ ਹਾਂਜੀ।
ਸ਼ੇਰ ਹੈਗਾ ਉਧਰ, ਵੀਡੀਓ ਬਣਾਉਣੀ ਹੈ।
ਉੱਥੋਂ ਫੇਰ ਐ ਜਾ ਕੇ ਸੜਕ ਦਿੱਤੀ ਹੈ।
ਤੇ ਤਾਂ ਹੁਣ ਉਹ ਸੜਕ ਵਾਲੀ ਮੱਕੀ ਸੀ ਹੁਣ ਇੱਥੇ ਕਿੱਥੇ
ਹਾਂ, ਸੜਕ ਵਾਲੀ ਸੀ
ਸੜਕ ਵਾਲੀ ਮੱਕੀ ਸੀ। ਤੇਂਦੂਆ ਆਈ, ਉਹ ਸ਼ੇਰ ਨਹੀਂ ਹੈਗਾ ਜੀ।
ਤੇਲੂਆ।
ਤੇ
ਹਾਂ,
ਤੇਂਦੂਆ, ਤੇਂਦੂਆ,
ਤੈਨੂੰ ਇਹਦਾ ਸ਼ੇਰ ਦਾ ਕੀ ਫਰਕ ਆ ਬਈ?
ਤੇਲੂਆ।
ਤੇਂਦੂਆ ਜੀ।
ਇਹਨੂੰ ਆ ਕੀ ਹੈ, ਸ਼ੇਰ ਕੀ ਹੈ?
ਉਹਦਾ ਦੇਖਣ 'ਚ ਜਿਹੜਾ ਸ਼ੇਰ ਆ ਉਹਦੇ ਤਾਂ ਵੱਡੇ ਵੱਡੇ ਵਾਲ ਹੁੰਦੇ ਆ,
ਉਹ
ਹਾਂ,
ਚੱਤ ਹੁੰਦੀ ਆ।
ਉਹ ਧੌਣ ਤੇ ਝੰਡ ਹੁੰਦੀ ਆ।
ਤੇ ਜਿਹੜਾ ਤੇਂਦੂਆ ਗਾ ਉਹ ਦੇਖਣ ਨੂੰ ਜਿਵੇਂ ਕੁੱਤਾ ਹੁੰਦਾ ਇੱਕ ਆਮ, ਕੋਈ ਬਾਹਲਾ ਨਹੀਂ, ਬਸ ਉਹਦੇ ਐਂ ਵੀ ਉਹਦੇ ਡੱਬ ਜਿਹੇ ਨਿਸ਼ਾਨ ਹੁੰਦੇ ਨੇਗੇ, ਜਿਵੇਂ ਤਿੱਤਰ ਦੇ ਨਿਸ਼ਾਨ ਹੁੰਦੇ ਆ ਚਿੱਤਰੇ,
ਹਾਂ, ਉਹ ਤੇਲ ਤੇਲੂਆ
ਹਾਂ,
ਉਸ ਤਰੀਕੇ ਨਾਲ ਹੋਗਾ ਉਹ ਤੇਂਦੂਆ।
ਕਹਿੰਦੇ ਉਹ ਤੇਲੂਆ।
ਪਰ ਉਹ ਖਤਰਨਾਕ ਬਹੁਤ ਆ ਜੀ, ਬਹੁਤ ਤੇਜ਼।
ਉਹਦਾ ਬਾਲੇ ਭਾਈ ਉਹ ਸ਼ੇਰ ਨਾਲ ਗੱਬਾ।
ਹਾਂ, ਉਹ ਭੱਜਦਾ ਬਹੁਤ ਤੇਜ਼ ਆ ਜੀ। ਇਸ ਕਰਕੇ ਵੀ ਇਹਦਾ ਐਂ ਵੀ ਬੰਦੇ ਹੁਣ ਜਿਵੇਂ ਜਿਵੇਂ ਗਾਂਹ ਪਤਾ ਲੱਗੀ ਜਾਂਦਾ, ਲੋਕਾਂ ਨੇ ਬਹੁਤ ਪਹਿਰਾ ਦਿੱਤਾ।
ਹੁਣ ਤੁਹਾਨੂੰ ਕਿਹਨੇ ਦੱਸਤਾ?
ਨਹੀਂ, ਸਾਡੇ ਕੋਲ ਤਾਂ ਜੀ ਮੁੰਡੇ ਦਾ ਫੋਨ ਗਿਆ ਸੀ ਕਿਸੇ ਦਾ।
ਅੱਛਾ, ਵੀਡੀਓ
ਤੜਕੇ ਸੀ ਨਾ।
ਇਹ ਵੀਡੀਓ ਬਣਾਉਣੇ ਵੀ ਯਾਰ ਨਹੀਂ ਸਾਨੂੰ ਗੱਲ
ਹਾਂ, ਇਹ ਤੜਕੇ ਸੀ, ਉਹਨੂੰ ਪਤਾ ਲੱਗ
ਅਸੀਂ
ਫਿਰ ਉੱਥੇ ਬਣਾ ਕੇ ਉਹ ਜਾ ਕੇ ਮੱਕੀ ਕੋਲ।
ਅਸੀਂ ਪਿੰਡ ਭੱਠਣਾ ਜੀ ਗਏ ਸੀ ਜੀ ਪਹਿਲਾਂ।
ਅੱਛਾ,
ਹਾਂ,
ਕਹਿੰਦਾ ਇਹ ਪਿੰਡਾ ਬਈ ਸਾਡਾ।
ਲੈ
ਸਾਡਾ ਹੰਡਿਆਇਆ ਪਿੰਡ ਹੈ ਜੀ।
ਆ ਸਾਡਾ ਪਾਲੀ ਆ ਉੱਥੇ ਕੱਖ ਵੜਦਾ ਨਹੀਂ, ਇਹਨੂੰ ਪਤਾ ਲੱਗਿਆ।
ਵੈਸੇ ਅਸੀਂ ਅਜੀਤ ਅਜੀਤ ਚ ਵੀ ਅਖਬਾਰ 'ਚ ਆਪਣੇ ਆਏ ਜਾਂਦੇ ਹੈਗੇ, ਐਸੀ ਗੱਲ ਨਹੀਂ ਹੈਗੀ।
ਠੀਕ ਆ,
ਠੀਕ ਹੈ।
ਉਹ ਕਾਲੀ ਛੋਟਾ ਕਹਿੰਦਾ ਬੱਚਾ ਇਹ, ਕਹਿੰਦਾ ਹੈ ਨਹੀਂ।
ਉਹ ਕਹਿੰਦਾ ਦੋ ਦੱਸਦਾ ਉਹਦਾ, ਕਹਿੰਦਾ ਵੱਡਾ, ਕਹਿੰਦਾ ਇੱਕ ਨਾਲ ਬੱਚਾ ਸੀ
ਬੱਚਾ ਹੈਗਾ ਨਾਲ, ਬੱਚਾ ਉਹ ਵੀ ਨਹੀਂ ਨਿਕਲਿਆ, ਬੱਚਾ ਕਹਿੰਦਾ ਨਾਲ
ਇਹ ਵੀ ਕਹਿੰਦਾ ਬੱਚਾ
ਅੱਛਾ, ਬੱਚਾ ਵੀ ਹੈ ਨਾਲ?
ਜਿਹੜਾ
ਨਾਲ
ਵੱਡੇ ਨਾਲ ਬੱਚਾ ਵੀ ਇੱਕ ਛੋਟਾ, ਦੋ ਨੇ।
ਪੈਂਦਾ ਤੀਹ ਕਿਲੋਮੀਟਰ ਵਾ ਜਾਂਦਾ ਰਾਤ ਨੂੰ, ਇਹਦਾ ਕੀ ਪਤਾ ਕਿੱਧਰ
ਨਹੀਂ, ਤੇਜ਼ ਨਹੀਂ, ਜ਼ਿਆਦਾ ਤੇਜ਼
ਇਹ ਬੜੀ ਬੜੀ ਤੇਜ਼ ਜਾਂਦਾ।
ਇਹਦਾ ਲਫਤਾਰ ਵਾਲੀ ਤੇਜ਼ ਹੁੰਦੀ ਆ।
ਜਾਂਦਾ ਜੀ ਤਾਂ। ਰਫ਼ਤਾਰ ਤਾਂ ਤੇਜ਼ ਹੁੰਦੀ ਜੀ, ਤਾਂ ਹੀ ਤਾਂ ਸੀ ਵੀ ਕੋਈ
ਇਹ ਬੱਚਾ ਕਹਿੰਦੇ ਨਾਲ ਉਹਦੇ ਇੱਕ ਬੱਚਾ ਸੀ, ਕਹਿੰਦੇ ਕਤੂਰੇ ਵਰਗਾ ਬੱਚਾ ਸੀ ਛੋਟਾ ਜਿਹਾ।
ਇਹ ਕਹਿੰਦਾ ਨਾਲ ਬਚਾ ਉਹਦੇ, ਕਹਿੰਦਾ ਏਦਾਂ ਕਾ ਬਚਾ ਮੇਰਾ।
ਹੋ ਸਕਦਾ ਜੀ।
ਹਾਂ ਹਾਂ,
ਕੀ ਪਤਾ ਜਾਨਵਰ ਦਾ ਹੋ ਸਕਦਾ ਹੋਰ
ਨਹੀਂ ਹੋਰ ਨਾ।
ਹੋ ਸਕਦਾ ਹੋਰ।
ਕਿਉਂ ਆਪਣੇ ਆਹ ਸਾਈਡ ਤੇ ਨਾ ਰੋਜ਼ ਹੈਗੇ ਨੇ ਜੀ।
ਇਹ ਉੱਡੇ ਉਹਦੀ ਉੱਥੋਂ ਨਾਲ ਦੀ ਨਾਲ ਭੱਜੇ ਨੇ।
ਹਾਂ, ਰੋਜ਼ ਹੈਗੀ, ਰੋਜ਼ ਕਰਕੇ ਹੋ
ਹਾਂ, ਰੋਜ਼ ਕਰਕੇ ਵੀ ਆ ਸਕਦਾ ਕਿਉਂ।
ਰੋਜ਼ ਉਰੇ ਹੈਗੇ ਨੇ,
ਸਕਦਾ।
ਤੁਹਾਡੇ ਆਪਣੇ ਪਿੰਡ ਹੈਗੇ ਜੀ ਇੱਥੇ?
ਆਪਣੇ ਉਹ ਧੌਲੇ ਵਾਲੇ ਉੱਥੇ
ਰੋਜ਼ ਹੈਗੇ ਨੇ।
ਇੱਥੇ ਆ ਜਾਂਦੇ ਨੇ ਆਪਣੇ ਫੈਕਟਰੀ ਦੇ ਨਾਲ ਹੀ ਸਫੈਦੇ ਨੇ ਤਾਂ ਆ ਜਾਂਦੇ।
ਹੈਗਾ ਪੈਸੇ ਕਰੀ ਰੋਜ਼ ਉੱਥੇ ਆਏ ਸਫੈਦੇ ਹੈਗੇ ਨੇ ਰੋਜ਼।
ਹੋ ਸਕਦਾ ਇੱਧਰ ਉੱਧਰ ਨੂੰ ਵਗ ਜੇ, ਕਿਉਂਕਿ ਇੱਧਰ ਤਾਂ ਬਹੁਤ ਜ਼ਿਆਦਾ ਸਫੈਦੇ ਲੱਗੇ ਹੋਏ ਆ, ਸਫੈਦੇ ਲੱਗੇ ਨੇ।
ਹਾਂ ਹਾਂ, ਬੜਾ ਸਫਾਇਦਾ ਸਾਨੂੰ
ਹੈਗੇ ਨੇ, ਰੋਜ਼ ਹੈਗੇ ਨੇ।
ਚਲੋ ਕੋਈ ਗੱਲ ਨਹੀਂ, ਅਸੀਂ ਗਾਹਾਂ ਦੇਖ ਆਵਾਂਗੇ, ਮਾਰ ਆਉਣੇ ਕਿਹੜਾ।
ਉੱਥੇ ਮਾਰਿਓ ਮੋਟਰਾਂ ਜਾਂ ਕੋਲ ਮੱਕੀ ਕੋਲ ਉੱਥੇ ਬਿਠਾ।
ਠੀਕ ਹੈ ਜੀ, ਓਕੇ ਬਾਈ, ਧੰਨਵਾਦ ਬਾਈ।
ਲੈ ਉੱਥੇ ਚਾਰ।
ਆ ਗਈ ਜਿਸ ਜਗ੍ਹਾ ਤੇ ਉੱਤੇ ਤੇਂਦੂਏ ਨੂੰ ਦੇਖਿਆ ਗਿਆ ਸੀ। ਇੱਧਰਲੀ ਸਾਈਡ ਕੈਮਰਾ ਮਾਰ ਕੇ ਦਿਖਾ, ਇੱਥੇ ਨਾ ਚਾਰ ਪਾਇਆ ਹੋਇਆ ਹੈਗਾ ਤੇ।
ਭਾਈ ਯਾਰ ਭਈਏ ਕਹਿੰਦੇ ਨੇ ਸਾਡੇ ਯਾਰ।
ਅੱਛਾ, ਤੁਹਾਡੇ ਭਈਏ ਕਿੱਥੇ ਆ ਵੀਰੇ?
ਹਾਂ, ਸਾਡੇ ਭਈਏ ਉਹ ਪੂਰੇ ਨੰਬਰਦਾਰ ਨੇ, ਉਹ ਉੱਥੇ ਆ ਡੇਰੇ ਕੋਲੇ, ਉਹਦੇ ਨਾਲ ਰੱਖੇ ਹੋਏ ਆ।
ਅੱਛਾ, ਹਾਂ, ਅਸੀਂ ਵੈਸੇ ਉੱਥੇ ਤਾਂ ਜਾ ਕੇ ਆਏ ਹੈਗੇ।
ਘਰ ਜਾ ਕੇ ਉਹਦੇ।
ਨਹੀਂ, ਭੋਲਾ ਨਹੀਂ ਸਾਨੂੰ ਮਿਲਿਆ ਵੈਸੇ, ਉੱਥੇ ਦੋ ਤਿੰਨ ਭਈਏ ਹੋਰ ਮਿਲੇ ਸੀਗੇ, ਜਵਾਕ ਸੀ ਉਹ ਛੋਟੇ, ਵੱਡਾ ਨਹੀਂ ਭਈਆ ਮਿਲਿਆ।
ਅੱਛਾ।
ਤੇ ਉਹ ਕਹਿੰਦੇ ਸਾਡੇ ਖੇਤ ਇੱਥੇ ਆਇਆ ਸੀਗਾ।
ਹਾਂ ਬਾਈ, ਇੱਥੇ ਆਇਆ ਸੀ ਉਹ, ਇਹਦੇ ਨਾਲ ਉਹ ਉੱਥੇ ਕੱਖ ਵੱਢਦੇ ਸੀ।
ਅੱਛਾ, ਅਸੀਂ ਨਾ ਬਈ ਪਿੰਡ ਭੱਠਲਾਂ ਗਏ ਸੀਗੇ, ਭੱਠਲਾਂ ਤੋਂ ਉਹ ਇੱਧਰ ਭੱਜਿਆ ਆ, ਪਹਿਲਾਂ ਭੱਠਲਾਂ ਦੇ ਵਿੱਚ ਸੀਗਾ ਕੱਟੂ ਭੱਠਲਾਂ।
ਹੂੰ ਹੂੰ ਹੂੰ। ਠੀਕ ਆ।
ਠੀਕ ਹੈ, ਹੁਣ ਅਸੀਂ ਇੱਥੇ ਆਏ ਸੀਗੇ, ਸਾਨੂੰ ਫੋਨ ਕੀਤਾ ਸੀਗਾ ਵੀ ਛੰਨਾ ਦੇ ਵਿੱਚ Teduya aa gaya, ਵੀ ਸਾਨੂੰ ਫੋਨ ਕੀਤਾ ਸੀਗਾ।
ਹੂੰ ਹੂੰ। ਉਹ ਫਿਰ ਭਾਈ ਇੱਥੇ ਕੱਖ ਵੱਢਦੇ ਵੱਢਦੇ ਯਾਰ ਕੱਲ੍ਹ ਤੋਂ ਉੱਡ ਗਏ ਯਾਰ ਇੱਥੋਂ।
ਅੱਛਾ
ਉੱਥੇ ਕੱਖ ਵੱਢਦੇ ਸੀ ਉਹ, ਦੋ ਜਣੇ ਸੀਗੇ। ਉਹ ਕਹਿੰਦੇ ਖਰ ਖਰ ਜੇ ਟਰੈਡ ਘਰੇ ਲੈ ਵੱਜਦਾ ਉਹਦੀ।
ਅੱਛਾ। ਨਹੀਂ ਹੈ, ਦੇਖੋ ਜਾਨਵਰ ਤਾਂ ਹੈਗਾ ਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਗੀ।
ਹੂੰ
ਜੇ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ ਹੈਗਾ, ਕਈ ਵਾਰ ਕੋਈ ਨੁਕਸਾਨ ਕਰ ਸਕਦਾ।
ਹੂੰ।
ਅਸੀਂ ਹੁਣ ਉੱਧਰੋਂ ਹੀ ਆਏ ਹਾਂ ਬਾਈ ਦੇ ਘਰੋਂ।
ਉਹ ਸਾਹਮਣੇ ਟੈ- ਡੇਰੇ ਤੋਂ ਕਹਾਂ ਕੀ ਕਹਿੰਦਾ ਫਿਰ ਉਹ?
ਹਾਂ, ਉੱਥੇ ਹੋਰ ਬਾਈ ਮਿਲ ਗਏ ਸੀ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਵੀ ਭਈਆਂ ਨੇ ਸਾਡੇ ਨੇ ਦੇਖਿਆ ਹੈਗਾ।
ਹੂੰ ਹੂੰ, ਹਾਂ ਹੀ ਕਹਿੰਦਾ।
ਉਹ ਬਈਏ ਨਹੀਂ ਸਾਨੂੰ ਮਿਲੇ ਹੈਗੇ ਛੋਟੇ, ਉਹਨਾਂ ਦੇ ਜਵਾਕ ਸਾਨੂੰ ਬੱਚੇ ਤੁਹਾਨੂੰ ਜ਼ਰੂਰ ਮਿਲਿਆ।
ਠੀਕ ਆ।
ਅਤੇ ਇੱਧਰ ਜੇ ਕਿਸੇ ਹੋਰ ਨੇ ਦੇਖਿਆ ਤਾਂ ਤੁਸੀਂ ਦੱਸ ਸਕਦੇ ਸਾਨੂੰ, ਅਸੀਂ ਉਹਨਾਂ ਤੋਂ ਪੁੱਛ ਲੈਂਦੇ ਹਾਂ, ਕਿਉਂਕਿ ਕਿਉਂਕਿ ਬਾਹਲੇ ਲੋਕ ਨਾ ਮਜ਼ਾਕ ਮੰਨਦੇ ਇਸ ਗੱਲ ਦਾ।
ਬਸ ਉਹ ਭਾਈਆਂ ਨੇ ਦੇਖਿਆ ਨਾ ਭਾਈ ਯਾਰ। ਹੂੰ।
ਸਾਨੂੰ ਐਂ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਗੱਲਬਾਤ ਹੈਗੀ ਆ, ਠੀਕ ਹੈ ਨਾ?
ਠੀਕ ਆ।
ਪਰ ਇੱਕ ਥਾਂ 'ਤੇ।
ਉਹ ਤੈਨੂੰ ਮੈਂ ਦੱਸ ਦੇਣਾ ਆ, ਉਹ ਉੱਥੇ ਭਈਏ ਕੱਖ ਵੱਢਦੇ ਸੀਗੇ।
ਅੱਛਾ ਜੀ,
ਹੂੰ। ਆਹ ਕੱਖ ਵੱਢਦੇ ਸੀਗੇ।
ਆਹ ਜਗ੍ਹਾ 'ਤੇ।
ਹਾਂ ਹਾਂ, ਆਹੀ ਜਗ੍ਹਾ ਤੇ ਠੀਕ ਆ ਜੀ।
ਅੱਛਾ,
ਹੂੰ।
ਆਹ ਬਹੁਤ ਲੱਗੀ ਹੋਈ ਇੱਥੇ।
ਹਾਂ ਹਾਂ, ਉਹ ਲੱਗੀ ਸੀ ਉਹਨਾਂ ਨੇ ਕਰਕੇ।
ਅੱਛਾ, ਇੱਥੇ ਕੱਖ ਵੜਦੇ ਸੀਗੇ।
ਹੂੰ, ਕਹਿੰਦਾ ਖਰ ਖਰ ਜੇ ਕੀਤਾ ਉਹਨਾਂ ਟਰੈਡ ਘਰੇ ਲੈ ਬੱਚਾ ਉਹਦੀ ਉਹਦਾ।
ਅੱਛਾ, ਬਈਆ ਡਰ ਕੇ ਭੱਜ ਗਿਆ।
ਹੂੰ, ਭਾਈ ਇਹ ਦੋ ਸੀਗੇ, ਇੱਕ ਜਵਾਕ ਸੀ ਨਾਲ।
ਠੀਕ ਹੈ।
ਹੂੰ।
ਹਾਂ, ਭਈਆਂ ਨੇ ਸਾਨੂੰ ਉੱਥੇ ਦੱਸਿਆ ਹੈਗਾ, ਪਰ ਉਹਨਾਂ ਦੇ ਬੱਚੇ ਸਾਨੂੰ ਮਿਲੇ ਨੇ ਹੈਗੇ, ਉਹਨਾਂ ਨੇ ਦੱਸਿਆ ਸਾਨੂੰ।
ਠੀਕ ਆ ਬਾਈ।
ਕੋਈ ਵੱਡਾ ਤਾਂ ਨਹੀਂ ਉਹਨਾਂ ਦਾ ਮਿਲਿਆ ਹੈਗਾ ਗਾ। ਬਾਕੀ ਹੋਰ ਬਾਈ ਉੱਥੇ ਖੜ੍ਹੇ ਸੀ, ਉਹ ਕਹਿੰਦੇ ਸਾਡੇ ਮੁਲਾਜ਼ਮਾਂ ਨੇ ਜ਼ਰੂਰ ਦੇਖਿਆ, ਜਿਹੜੇ ਸਾਡੇ ਕੋਲ ਭਈਏ ਕੰਮ ਕਰਦੇ ਨੇ।
ਹੂੰ।
ਅਤੇ ਉਹਨਾਂ ਨੇ ਸਾਨੂੰ ਇੱਦਾਂ ਦਾ ਐਡਰੈਸ ਦਿੱਤਾ ਸੀਗਾ ਵੀ ਉੱਥੇ ਸਾਡੇ ਖੇਤ ਚਲੇ ਜਾਓ, ਉੱਥੇ ਬੰਦੇ ਹੋਣਗੇ ਕੋਈ ਨਾ ਕੋਈ, ਤੁਹਾਨੂੰ ਦੱਸ ਦੇਣਗੇ।
ਠੀਕ ਆ। ਹੂੰ।
ਚਲੋ ਬਾਈ, ਕੁੱਲ ਮਿਲਾ ਕੇ ਤਾਂ ਗੱਲ ਇਹ ਆ ਵੀ ਆਪਦਾ ਧਿਆਨ ਰੱਖੋ ਹਨਾ, ਜਾਨਵਰ ਆ ਕਿਸੇ ਤੇ ਵੀ ਵਾਰ ਕਰ ਸਕਦਾ ਗਾ।
ਆ ਮੱਕੀ ਦੇ ਵਿੱਚ ਆ।
ਓਕੇ,
ਹੁਣ ਕੀ ਪਤਾ ਖੜਾ ਕੋਈ ਫਿਰ ਕਹਾਂ ਪਾ।
ਸਹੀ ਗੱਲ ਆ। ਹੁਣ ਗਾਹਾਂ ਵਗ ਜਾਂਦਾ ਜਾਨਵਰ ਦਾ ਕੋਈ ਪਤਾ ਨਹੀਂ, ਕੋਈ ਭੱਠਲਾਂ ਤੋਂ ਇੱਥੇ ਆ ਸਕਦਾ, ਇੱਥੋਂ ਗਾਹਾਂ ਵੀ ਜਾ ਸਕਦਾ।
ਹੂੰ, ਆ ਵੀ ਮੁੰਡੇ ਬਣਾਉਂਦੇ ਨੇ ਵੀਡੀਓ ਤਾਂ ਹੰਡੇ ਆ ਭੈਣੀ ਵਾਲੇ।
ਹਾਂ ਹਾਂ, ਭੈਣੀ ਵਾਲੇ ਨੂੰ ਜਾਣਦਾ ਮੈਂ ਉਹਨਾਂ ਨੂੰ।
ਹੂੰ, ਚੰਗਾ ਵੀਰੇ,
ਚਲੋ ਠੀਕ ਆ ਬਾਈ, ਓਕੇ, ਧਿਆਨ ਰੱਖਿਓ ਬਾਈ। ਜੇ ਕੋਈ ਗੱਲਬਾਤ ਹੋਈ ਤਾਂ ਅਸੀਂ ਦੇਖਾਂਗੇ ਜ਼ਰੂਰ, ਇੱਧਰ ਫਿਰ ਦੁਬਾਰਾ ਗੇੜਾ ਮਾਰ ਕੇ ਜਾਵਾਂਗੇ।
ਠੀਕ ਆ।
ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਲੋਕਾਂ ਨੇ ਦੱਸਿਆ ਵੀ ਸਾਡੇ ਜਿਹੜੇ ਖੇਤ ਦੇ ਵਿੱਚ ਕੰਮ ਕਰਨ ਵਾਲੇ ਭਈਏ ਸੀ, ਉਹਨਾਂ ਨੇ ਤੇਂਦੂਆ ਦੇਖਿਆ। ਤੁਸੀਂ ਹੁਣ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਗੱਲ ਕੋਈ ਅਫਵਾਹ ਨਹੀਂ ਹੈਗੀ, ਇਹ ਬਿਲਕੁਲ ਸੱਚ ਹੈ, ਕਿਉਂਕਿ ਬਹੁਤ ਸਾਰੇ ਲੋਕ ਅਫਵਾਹ ਮੰਨਦੇ ਨੇ। ਇਸ ਕਰਕੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।